ਭਾਈਓ ਭੈਣੋ, ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਢਾਕਾ ਦੇ ਬਾਹਰਲੇ ਇੱਕ ਪਿੰਡ ਵਿੱਚ ਪਹੁੰਚ ਗਏ। ਉਸ ਪਿੰਡ ਵਿੱਚ ਇੱਕ ਬਹੁਤ ਵੱਡਾ ਲੁਟੇਰਾ ਜ਼ਮੀਂਦਾਰ ਰਹਿੰਦਾ ਸੀ। ਨਾਮ ਸੀ ਭੂਮਿਆ। ਦਿਨ ਵਿੱਚ ਯਾਤਰੀਆਂ ਨੂੰ ਲੁੱਟਦਾ, ਰਾਤ ਨੂੰ ਚੋਰੀਆਂ ਮਾਰਦਾ। ਉਸਨੇ ਪਿੰਡ ਵਾਲਿਆਂ ਨੂੰ ਸਖਤ ਹੁਕਮ ਦਿੱਤਾ ਸੀ ਕਿ ਜੇ ਕੋਈ ਸਾਧੂ ਸੰਤ ਆਵੇ ਤਾਂ ਸਿੱਧਾ ਮੇਰੇ ਕੋਲ ਭੇਜਿਓ। ਜੇ ਕਿਸੇ ਨੇ ਘਰ ਟਿਕਾਇਆ ਤਾਂ ਘਰ-ਬਾਰ ਲੁੱਟ ਲਿਆ ਜਾਵੇਗਾ। ਜਦੋਂ ਗੁਰੂ ਜੀ ਆਏ ਤਾਂ ਪਿੰਡ ਵਾਲੇ ਡਰਦੇ ਡਰਦੇ ਬੋਲੇ, ਮਹਾਰਾਜ, ਇੱਥੇ ਨਾ ਬੈਠੋ, ਭੂਮਿਆ ਜ਼ਮੀਂਦਾਰ ਦੇ ਕੋਲ ਜਾਓ, ਨਹੀਂ ਤਾਂ ਸਾਡਾ ਜੀਣਾ ਹਰਾਮ ਹੋ ਜਾਊਗਾ। ਗੁਰੂ ਜੀ ਮੁਸਕਰਾਏ ਤੇ ਬੋਲੇ, ਚੱਲ ਮਰਦਾਨਿਆ, ਚੱਲੀਏ ਜ਼ਮੀਂਦਾਰ ਦੇ ਘਰ। ਮਰਦਾਨਾ ਜੀ ਰਾਹ ਵਿੱਚ ਬਾਰ-ਬਾਰ ਪੁੱਛਦੇ ਰਹੇ, ਗੁਰੂ ਜੀ, ਅਸੀਂ ਲੁਟੇਰੇ ਕੋਲ ਕਿਉਂ ਜਾ ਰਹੇ ਹਾਂ? ਗੁਰੂ ਜੀ ਬਸ ਮੁਸਕਰਾਉਂਦੇ ਰਹੇ। ਜਦੋਂ ਭੂਮਿਆ ਦੇ ਘਰ ਪਹੁੰਚੇ ਤਾਂ ਭੂਮਿਆ ਨੇ ਚਰਨਾਂ ਵਿੱਚ ਲੱਗ ਕੇ ਭੋਜਨ ਲਗਾ ਦਿੱਤਾ। ਗੁਰੂ ਜੀ ਨੇ ਪੁੱਛਿਆ, ਪਹਿਲਾਂ ਦੱਸ, ਤੇਰਾ ਧੰਦਾ ਕੀ ਹੈ? ਗੁਰੂ ਜੀ ਦਾ ਨੂਰ ਵੇਖ ਕੇ ਭੂਮਿਆ ਦੀ ਬੁੱਧ ਪਲਟ ਗਈ ਤੇ ਉਹ ਸਭ ਕੁਝ ਸੱਚ-ਸੱਚ ਦੱਸਣ ਲੱਗ ਪਿਆ, ਮੈਂ ਲੁੱਟਦਾ ਹਾਂ ਤੇ ਚੋਰੀਆਂ ਮਾਰਦਾ ਹਾਂ। ਗੁਰੂ ਜੀ ਬੋਲੇ, ਫਿਰ ਅਸੀਂ ਤੇਰਾ ਭੋਜਨ ਨਹੀਂ ਖਾ ਸਕਦੇ, ਇਹ ਪਾਪ ਦੀ ਕਮਾਈ ਹੈ। ਭੂਮਿਆ ਰੋਣ ਲੱਗ ਪਿਆ, ਮਹਾਰਾਜ, ਜੇ ਤੁਸੀਂ ਨਾ ਖਾਓਗੇ ਤਾਂ ਮੇਰਾ ਭਲਾ ਕਿਵੇਂ ਹੋਵੇਗਾ? ਗੁਰੂ ਜੀ ਬੋਲੇ, ਚੋਰੀ ਛੱਡ ਦੇ। ਉਹ ਬੋਲਿਆ, ਇਹ ਤਾਂ ਸਾਡਾ ਪੁਸ਼ਤੈਨੀ ਧੰਦਾ ਹੈ, ਬੜਾ ਔਖਾ ਹੈ ਛੱਡਣਾ। ਗੁਰੂ ਜੀ ਮੁਸਕਰਾਏ ਤੇ ਬੋਲੇ, ਠੀਕ ਹੈ, ਚੋਰੀ ਨਾ ਛੱਡ, ਪਰ ਸਾਡੇ ਤਿੰਨ ਵਚਨ ਜ਼ਰੂਰ ਮੰਨ। ਪਹਿਲਾ, ਸਦਾ ਸੱਚ ਬੋਲੀਂ, ਕਦੇ ਝੂਠ ਨਾ ਬੋਲੀਂ। ਦੂਜਾ, ਜਿਸ ਦਾ ਨਮਕ ਖਾਵੇਂ ਉਸ ਦਾ ਕਦੇ ਬੁਰਾ ਨਾ ਕਰੀਂ। ਤੀਜਾ, ਕਿਸੇ ਗਰੀਬ ਨੂੰ ਨਾ ਲੁੱਟੀਂ ਤੇ ਨਾ ਸਤਾਈਂ। ਭੂਮਿਆ ਬਹੁਤ ਖੁਸ਼ ਹੋਇਆ, ਗੁਰੂ ਜੀ, ਇਹ ਤਾਂ ਬੜਾ ਸੌਖਾ ਹੈ, ਮੈਂ ਮੰਨ ਲੈਂਦਾ ਹਾਂ। ਗੁਰੂ ਜੀ ਨੇ ਆਸ਼ੀਰਵਾਦ ਦਿੱਤਾ ਤੇ ਚਲੇ ਗਏ। ਗੁਰੂ ਜੀ ਦੀ ਸੰਗਤ ਦਾ ਇੰਨਾ ਅਸਰ ਹੋਇਆ ਕਿ ਭੂਮਿਆ ਸਾਰਾ ਦਿਨ ਭਜਨ ਸਿਮਰਨ ਕਰਨ ਲੱਗ ਪਿਆ। ਕਈ ਦਿਨਾਂ ਬਾਅਦ ਮਨ ਵਿੱਚ ਆਇਆ, ਚੱਲ ਇੱਕ ਵੱਡੀ ਚੋਰੀ ਮਾਰੀਏ ਰਾਜੇ ਦੇ ਮਹਿਲ ਚੋਂ। ਗਰੀਬ ਦਾ ਤਾਂ ਨਹੀਂ ਲੁੱਟ ਸਕਦੇ, ਝੂਠ ਵੀ ਨਹੀਂ ਬੋਲਾਂਗੇ। ਰਾਤ ਨੂੰ ਚੰਗੇ ਕੱਪੜੇ ਪਾ ਕੇ ਮਹਿਲ ਗਿਆ। ਦਰਬਾਨ ਨੇ ਪੁੱਛਿਆ, ਕੌਣ ਹੋ? ਉਹ ਬੋਲਿਆ, ਮੈਂ ਚੋਰ ਹਾਂ, ਚੋਰੀ ਕਰਨ ਆਇਆ ਹਾਂ। ਦਰਬਾਨ ਹੱਸ ਪਏ, ਅਮੀਰ ਲੱਗਦੇ ਹੋ, ਮਜ਼ਾਕ ਨਾ ਕਰੋ, ਤੇ ਦਰਵਾਜ਼ਾ ਖੋਲ੍ਹ ਦਿੱਤਾ। ਅੰਦਰ ਜਾ ਕੇ ਰਾਜੇ ਰਾਣੀ ਦੇ ਸਾਰੇ ਗਹਿਣੇ ਇਕੱਠੇ ਕਰ ਲਏ, ਪੋਟਲੀ ਬਣਾ ਲਈ। ਜਾਂਦੇ ਸਮੇਂ ਇੱਕ ਸੋਨੇ ਦੀ ਡੱਬੀ ਵਿੱਚੋਂ ਚੂਰਨ ਚੁੱਕ ਕੇ ਮੂੰਹ ਵਿੱਚ ਪਾ ਲਿਆ। ਉਹ ਨਮਕੀਨ ਸੀ। ਉਸੇ ਪਲ ਗੁਰੂ ਜੀ ਦਾ ਦੂਜਾ ਵਚਨ ਯਾਦ ਆ ਗਿਆ, ਜਿਸ ਦਾ ਨਮਕ ਖਾਵੇਂ ਉਸ ਦਾ ਬੁਰਾ ਨਾ ਕਰੀਂ। ਬਸ ਪੋਟਲੀ ਉੱਥੇ ਹੀ ਰੱਖ ਦਿੱਤੀ ਤੇ ਖਾਲੀ ਹੱਥ ਘਰ ਨੂੰ ਮੁੜ ਆਇਆ। ਸਵੇਰੇ ਰਾਜੇ ਨੂੰ ਪਤਾ ਲੱਗਿਆ, ਸਭ ਕੁਝ ਬਿਖਰਿਆ ਪਿਆ ਸੀ, ਪਰ ਚੋਰੀ ਕੁਝ ਵੀ ਨਹੀਂ ਹੋਈ। ਰਾਜੇ ਨੇ ਪੂਰੇ ਰਾਜ ਵਿੱਚ ਮੁਨਾਦੀ ਕਰਾ ਦਿੱਤੀ, ਉਹ ਚੋਰ ਆਵੇ ਤਾਂ ਅੱਧਾ ਰਾਜ ਦਵਾਂਗੇ। ਭੂਮਿਆ ਡਰ ਗਿਆ, ਨਾ ਗਿਆ। ਰਾਜੇ ਨੇ ਬਹੁਤ ਸਾਰੇ ਮਾਸੂਮ ਲੋਕਾਂ ਨੂੰ ਫੜਵਾ ਲਿਆ ਤੇ ਸਤਾਉਣ ਲੱਗ ਪਿਆ। ਜਦੋਂ ਭੂਮਿਆ ਨੂੰ ਪਤਾ ਲੱਗਿਆ ਤਾਂ ਉਹਨੂੰ ਤੀਜਾ ਵਚਨ ਯਾਦ ਆਇਆ, ਕਿਸੇ ਗਰੀਬ ਨੂੰ ਨਾ ਸਤਾਈਂ। ਉਹ ਖੁਦ ਦਰਬਾਰ ਚਲਾ ਗਿਆ ਤੇ ਬੋਲਿਆ, ਸਾਰੇ ਮਾਸੂਮ ਹਨ, ਛੱਡ ਦਿਓ, ਚੋਰ ਮੈਂ ਹਾਂ। ਰਾਜੇ ਨੇ ਪੁੱਛਿਆ, ਫਿਰ ਖਾਲੀ ਹੱਥ ਕਿਉਂ ਗਿਆ ਸੀ? ਭੂਮਿਆ ਨੇ ਗੁਰੂ ਜੀ ਦੇ ਤਿੰਨ ਵਚਨ ਸੁਣਾ ਦਿੱਤੇ। ਰਾਜਾ ਹੈਰਾਨ ਰਹਿ ਗਿਆ, ਬੋਲਿਆ, ਧੰਨ ਨੇ ਗੁਰੂ ਨਾਨਕ ਜੀ ਤੇ ਧੰਨ ਹੈ ਤੂੰ ਭੂਮਿਆ, ਜਿਸ ਨੇ ਵਚਨ ਨੂੰ ਨਮਕ ਤੋਂ ਵੀ ਉੱਚਾ ਰੱਖਿਆ।
ਉਸੇ ਦਿਨ ਭੂਮਿਆ ਨੂੰ ਮੰਤਰੀ ਬਣਾ ਦਿੱਤਾ ਤੇ ਆਖਿਆ, ਮੈਨੂੰ ਵੀ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਵਾ ਦਿਓ। ਦੋਵੇਂ ਗੁਰੂ ਜੀ ਦੇ ਚਰਨਾਂ ਵਿੱਚ ਆ ਗਏ, ਸਿੱਖ ਬਣ ਗਏ ਤੇ ਭਜਨ ਸਿਮਰਨ ਕਰਕੇ ਲੋਕ ਪਰਲੋਕ ਸਵਾਰ ਗਏ। ਇਹ ਸੀ ਗੁਰੂ ਨਾਨਕ ਦੇਵ ਜੀ ਦੀ ਉਹ ਅਨਮੋਲ ਸਾਖੀ ਜਿਸ ਵਿੱਚ ਸਿੱਖਿਆ ਜਿਸ ਵਿੱਚ ਸਿੱਖਿਆ ਦਿੱਤੀ ਕਿ ਵਚਨ ਤੋਂ ਵੱਡਾ ਕੋਈ ਧਰਮ ਨਹੀਂ। ਇੱਕ ਵਾਰ ਜੋ ਮੂੰਹੋਂ ਨਿਕਲ ਜਾਵੇ, ਉਸ ਨੂੰ ਪੂਰਾ ਕਰਨਾ ਹੀ ਸੱਚਾ ਜੀਵਨ ਹੈ। ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਈਓ ਤੇ ਭੈਣੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨਾਲ ਜੁੜੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਇਹੋ ਜਿਹੀਆਂ ਹੋਰ ਕਹਾਣੀਆਂ ਲੈ ਕੇ ਆਈਏ।